ਇਹ ਦਬਾਅ ਬਣਾਉਣ ਦਾ ਹੀ ਕੇਂਦਰ ਤੇ ਇੱਕ ਤਰੀਕਾ, ਕਿਉਂਕਿ ਜੇ ਅਸਲ ਦੇ ਵਿੱਚ ਕੇਂਦਰ ਸਰਕਾਰ ਜਾਂ ਹਰਿਆਣੇ ਦੀ ਖੱਟਰ ਸਰਕਾਰ ਸੁਹਿਰਦ ਹੁੰਦੀ, ਇੱਕ ਪਾਸੇ ਉਹ ਗੱਲਬਾਤ ਦਾ ਕਿਸਾਨਾਂ ਲਈ ਸੱਦਾ ਭੇਜ ਰਹੇ ਨੇ, ਦੂਜੇ ਪਾਸੇ ਡਰੋਨ ਰਾਹੀਂ ਕਿਸਾਨਾਂ ਤੇ ਆਪਣੇ ਹਮਲੇ ਕੀਤੇ ਜਾ ਰਹੇ ਨੇ, ਅੱਥਰੂ ਗੈਸ ਸਿੱਟੀ ਜਾ ਰਹੀ ਆ, ਰਬੜ ਦੀਆਂ ਗੋਲੀਆਂ ਵਰ੍ਹਾਈਆਂ ਜਾ ਰਹੀਆਂ ਨੇ, ਪੱਕੀਆਂ ਗੋਲੀਆਂ ਵਰ੍ਹਾਈਆਂ ਜਾ ਰਹੀਆਂ ਨੇ। ਮਾਹੌਲ ਕੌਣ ਖਰਾਬ ਕਰ ਰਿਹਾ? ਮਾਹੌਲ ਸਰਕਾਰਾਂ ਖਰਾਬ ਕਰ ਰਹੀਆਂ ਨੇ, ਨਾ ਕਿ ਕਿਸਾਨ। ਕਿਸਾਨਾਂ ਦੇ ਕੋਲ ਇੱਕ ਸਿਰਫ ਤੇ ਸਿਰਫ ਇਹ ਹੱਥ ਆਪਣੇ ਜਿਹੜੇ ਇੱਕ ਉਹਨਾਂ ਕੋਲ ਹੀਲਾ ਵਰਤਣ ਦੇ ਲਈ ਇਹ ਆ ਵੀ ਆਪਦਾ ਜ਼ੋਰ ਪ੍ਰੈਸ਼ਰ ਬਣਾਉਣ ਖਾਤਰ, ਨਾ ਤਾਂ ਸਾਨੂੰ ਰੇਲਵੇ ਟਰੈਕ, ਨਾ ਹੀ ਸਾਨੂੰ ਸੜਕਾਂ ਰੋਕਣ ਦਾ ਕੋਈ ਸ਼ੌਕ ਹੈ। ਅਸੀਂ ਨਹੀਂ ਚਾਹੁੰਦੇ ਇਹਦੇ ਨਾਲ ਸਾਡੇ ਆਮ ਭਾਈਆਂ ਨੂੰ ਸੁਵਿਧਾ ਹੋਵੇ, ਕਿਉਂਕਿ ਇਹਨਾਂ ਟ੍ਰੇਨਾਂ ਦੇ ਵਿੱਚ, ਇਹਨਾਂ ਸੜਕਾਂ ਤੇ ਬੱਸਾਂ ਦੇ ਵਿੱਚ ਆਮ ਲੋਕਾਂ ਨੇ ਸਫ਼ਰ ਕਰਨਾ ਹੈ, ਗਰੀਬ ਲੋਕਾਂ ਨੇ ਸਫ਼ਰ ਕਰਨਾ ਹੈ, ਦਰਮਿਆਨੇ ਵਰਗ ਦੇ ਲੋਕਾਂ ਨੇ ਸਫ਼ਰ ਕਰਨਾ ਹੈ। ਉਹ ਜਿਨ੍ਹਾਂ ਦੇ ਨਾਲ ਸਾਡੀ ਲੜਾਈ ਹੈ ਕਾਰਪੋਰੇਟਰਾਂ ਨਾਲ, ਉਹਨਾਂ ਨੇ ਤਾਂ ਇਹਨਾਂ ਨੂੰ ਸਫ਼ਰ ਨਹੀਂ ਕਰਨਾ। ਉਹਨਾਂ ਨੇ ਤਾਂ ਜਿਹੜਾ ਸਫ਼ਰ ਹੈ, ਉਹਨਾਂ ਦੇ ਸਫ਼ਰ ਦੇ ਰਸਤੇ ਤਾਂ ਹਵਾਈ ਨੇ। ਇਸ ਲਈ ਸਾਨੂੰ ਇਸ ਗੱਲ ਦਾ ਖੇਦ ਵੀ ਹੈ, ਪਰ ਸਰਕਾਰ ਤੇ ਪ੍ਰੈਸ਼ਰ ਬਣਾਉਣ ਦਾ ਤਰੀਕਾ ਤੇ ਕੀਤੇ ਗਏ ਜ਼ਬਰ ਦੇ ਖਿਲਾਫ ਅਸੀਂ ਅੱਜ ਕੇਂਦਰ ਸਰਕਾਰ ਨੂੰ ਇਹ ਦੱਸਣ ਲਈ ਵੀ ਇਹ ਨਾ ਸਮਝ ਲੈਣ ਵੀ ਉਹ ਇੱਕ ਜਾਂ ਦੋ ਫੋਰਮ ਨੇ ਜਿਹੜੇ ਉਹੀ ਆ ਕੇ ਉੱਥੇ ਬੈਠੇ ਨੇ। Punjab ਦਾ ਬੱਚਾ ਬੱਚਾ, ਦੇਸ਼ ਦਾ ਬੱਚਾ ਬੱਚਾ ਉਹਨਾਂ ਕਿਸਾਨਾਂ ਦੇ ਨਾਲ ਹੈ, ਉਹਨਾਂ ਤੇ ਕੀਤੇ ਜ਼ਬਰ ਦੀ ਨਿਖੇਧੀ ਕਰਦਾ, ਹੱਕੀ ਮੰਗਾਂ ਦੀ ਪ੍ਰਾਪਤੀ ਦੇ ਲਈ ਕੇਂਦਰ ਸਰਕਾਰ ਨੂੰ ਚੈਲੰਜ ਕਰਦਾ ਬਈ ਕੋਈ ਉਹ ਦਿਨ ਦੂਰ ਨਹੀਂ ਜਦੋਂ ਬਾਕੀ ਦੇ ਹਿੱਸੇ ਵੀ ਜਿਹੜੇ ਹੈਗੇ ਆ ਉਹ ਦਿੱਲੀ ਪਹੁੰਚਣਗੇ, ਹਰ ਹਾਲਤ ਪਹੁੰਚਣਗੇ। ਕਿੰਨਾ ਕੁ ਚਿਰ ਕਿਸਾਨਾਂ ਨੂੰ ਰੋਕਣਗੇ? ਇਸ ਗੱਲ ਦੀ ਅਸੀਂ ਜਿਹੜਾ ਹੈਗਾ ਉਹ ਕਿਸਾਨਾਂ ਦੇ ਨਾਲ ਇਕਜੁੱਟਤਾ ਜ਼ਾਹਰ ਕਰਦੇ ਆ।